ਲਓ ਭਰਾਵੋ, ਗੱਲ ਕਰੀਏ ਇੱਕ ਪਾਸੇ ਅੱਜ ਦੇਸ਼ ਦੀ ਆਜ਼ਾਦੀ ਪੰਦਰਾਂ ਅਗਸਤ ਸਰਕਾਰਾਂ ਮਨਾ ਰਹੀਆਂ ਨੇ, ਪਰ ਦੂਜੇ ਪਾਸੇ ਦੇਸ਼ ਦਾ ਅੰਨਦਾਤਾ ਆਪਣੇ ਹੱਕਾਂ ਲਈ ਜੂਝ ਰਿਹਾ ਬਾਰਡਰਾਂ ਤੇ, ਕਿਤੇ ਸੰਭੂ ਬਾਰਡਰ, ਕਿਤੇ ਖਨੌਰੀ ਬਾਰਡਰ, ਰਤਨਪੁਰਾ ਰਾਜਸਥਾਨ ਅਤੇ ਡੱਬਵਾਲੀ ਬਾਰਡਰਾਂ ਤੇ। ਪਰ ਕਿਰਤੀ ਲੋਕਾਂ ਨੂੰ, ਕਿਸਾਨਾਂ ਨੂੰ ਉਹਨਾਂ ਦੇ ਹੱਕ ਨਹੀਂ ਦਿੱਤੇ ਜਾ ਰਹੇ। ਉਲਟਾ ਸੰਭੂ ਬਾਰਡਰ ਤੇ, ਖਨੌਰੀ ਬਾਰਡਰਾਂ ਤੇ ਗੋਲੀਆਂ ਮਾਰ ਕੇ ਸਾਡੇ ਬਾਈ ਬਾਈ ਸਾਲ ਦੇ ਨੌਜਵਾਨ ਸ਼ਹੀਦ ਕਰ ਦਿੱਤੇ ਸ਼ੁਭਕਰਨ ਵਰਗੇ। ਔਰ ਉਹਨਾਂ ਆਈਪੀਐਸ ਅਫਸਰਾਂ ਨੂੰ ਹਰਿਆਣਾ ਸਰਕਾਰ ਵੱਲੋਂ ਜਿਹੜਾ ਰਾਸ਼ਟਰਪਤੀ ਅਵਾਰਡ ਦਵਾਇਆ ਜਾ ਰਿਹਾ ਅੱਜ ਪੰਦਰਾਂ ਅਗਸਤ ਦੇ। ਭਰਾਵੋ, ਜਿਹੜੇ ਅਫਸਰਾਂ ਨੇ ਖਨੌਰੀ ਬਾਰਡਰਾਂ ਤੇ, ਸੰਭੂ ਬਾਰਡਰਾਂ ਤੇ ਕਿਸਾਨਾਂ ਤੇ ਗੋਲੀਆਂ ਮਾਰ ਕੇ ਕਿਸਾਨ ਸ਼ਹੀਦ ਕੀਤੇ ਨੇ, ਜ਼ਖਮੀ ਕੀਤੇ ਨੇ, ਉਹਨਾਂ ਆਈਪੀਐਸ ਅਫਸਰਾਂ ਨੂੰ, ਛੇ ਵੱਡੇ ਆਈਪੀਐਸ ਅਫਸਰਾਂ ਨੂੰ ਹਰਿਆਣੇ ਦਿਆਂ ਨੂੰ ਰਾਸ਼ਟਰਪਤੀ ਅਵਾਰਡ ਦਿੱਤਾ ਜਾ ਰਿਹਾ ਅੱਜ ਪੰਦਰਾਂ ਅਗਸਤ ਤੇ। ਇਹ ਆਜ਼ਾਦੀ ਸਰਕਾਰਾਂ ਦੇ ਘਰਾਂ ਤੱਕ ਹੈ, ਇਹ ਆਜ਼ਾਦੀ ਕਾਰਪੋਰੇਟ ਘਰਾਣਿਆਂ ਦੇ ਘਰਾਂ ਤੱਕ ਹੈ, ਪਰ ਕਿਰਤੀ ਲੋਕ, ਕਿਸਾਨ ਲੋਕ ਆਪਣੇ ਹੱਕਾਂ ਲਈ ਅੱਜ ਵੀ ਬਾਰਡਰਾਂ ਤੇ ਜੂਝ ਰਹੇ ਨੇ। ਅੱਜ ਉਹਦੇ ਰੋਸ ਵਜੋਂ ਜਿਹੜੇ ਆਈਪੀਐਸ ਅਫਸਰਾਂ ਨੂੰ ਸਨਮਾਨ ਦਿੱਤਾ ਜਾ ਰਿਹਾ, ਰਾਸ਼ਟਰਪਤੀ ਅਵਾਰਡ ਦਿੱਤਾ ਜਾ ਰਿਹਾ ਹੈ। ਅੱਜ ਪੰਦਰਾਂ ਅਗਸਤ ਵਾਲੇ ਦਿਨ ਬੀਕੇਯੂ ਏਕਤਾ ਆਜ਼ਾਦ ਦੇ ਸੱਦੇ ਤੇ ਅਤੇ ਦੋਏ ਫੋਰਮਾਂ ਗੈਰ ਰਾਜਨੀਤਿਕ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵੱਲੋਂ ਸਾਂਝੇ ਤੌਰ ਤੇ ਜਿਹੜਾ ਰੋਸ ਮਾਰਚ ਨੇ, ਟਰੈਕਟਰ ਮਾਰਚ ਨੇ ਜਿਹੜੇ ਉਹ ਬਾਜ਼ਾਰਾਂ ਦੇ ਵਿੱਚ ਕੀਤੇ ਜਾਣਗੇ, ਵੱਡੇ ਵੱਡੇ ਬਾਈਪਾਸਾਂ ਤੇ ਵੱਡੇ ਰੋਸ ਮਾਰਚ ਕੀਤੇ ਜਾਣਗੇ। ਉਹਦੇ ਸੰਬੰਧ ਦੇ ਵਿੱਚ ਅੱਜ ਬਲਾਕ ਸੰਗਰੂਰ ਦੇ ਹਜ਼ਾਰਾਂ ਟਰੈਕਟਰ ਨੇ ਜਿਹੜੇ ਉੱਭਾਵਾਲ ਦੀ ਮੰਡੀ ਦੇ ਵਿੱਚ ਦਸ ਵੀਹ ਮਿੰਟਾਂ ਦੇ ਵਿੱਚ ਅਸੀਂ ਰਵਾਨਾ ਕਰਾਂਗੇ ਔਰ ਰੋਸ ਮਾਰਚ ਕਰਾਂਗੇ।